ਹੁਣ ਇਨਸਾਨਾਂ ਵਾਂਗ ਛਿਪਕਲੀਆਂ ਵੀ ਕਰਨ ਲੱਗੀਆਂ ਚੋਰੀ, ਵੀਡੀਓ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਹੁਣ ਤੱਕ ਤੁਸੀਂ ਇਨਸਾਨਾਂ ਨੂੰ ਚੋਰੀ ਕਰਦੇ ਤਾਂ ਬਹੁਤ ਦੇਖਿਆ ਹੋਵੇਗਾ, ਪਰ ਹੁਣ ਇੱਕ ਛਿਪਕਲੀ ਨੇ ਕੀਤੀ ਚੋਰੀ। ਦਰਅਸਲ ਛਿਪਕਲੀਆਂ ਘਰਾਂ ਵਿੱਚ ਆਮ ਦੇਖਣ ਨੂੰ ਮਿਲ ਜਾਂਦੀਆਂ ਨੇ ਅਤੇ ਜਦੋਂ ਕੋਈ ਇਨਸਾਨ ਇਹਨਾਂ ਕੋਲ ਜਾਂਦਾ ਹੈ ਤਾਂ ਇਹ ਡਰ ਕੇ ਭੱਜ ਜਾਂਦੀਆਂ ਨੇ। ਪਰ ਹੁਣ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਛਿਪਕਲੀ ਦਵਾਈਆਂ ਵਾਲਾ ਲਿਫਾਫਾ ਮੂੰਹ ਵਿੱਚ ਫੜ ਕੇ ਕੰਧ ਤੇ ਚੜ੍ਹ ਰਹੀ ਏ ਅਤੇ ਘਰ ਵਾਲਾ ਵਿਅਕਤੀ ਸੋਟੀ ਨਾਲ ਛਿਪਕਲੀ ਨੂੰ ਡਰਾ ਰਿਹਾ ਏ ਅਤੇ ਛਿਪਕਲੀ ਤੋਂ ਦਵਾਈਆਂ ਵਾਲਾ ਲਿਫਾਫਾ ਛਡਵਾ ਰਿਹਾ ਏ। ਪਰ ਅੱਗੋਂ ਛਿਪਕਲੀ ਵੀ ਘੱਟ ਨਹੀਂ, ਸੋਟੀ ਦਾ ਪੂਰਾ ਮੁਕਾਬਲਾ ਕਰਦੀ ਏ, ਨਾ ਹੀ ਡਰਦੀ ਏ ਅਤੇ ਨਾ ਹੀ ਲਿਫਾਫਾ ਛੱਡਦੀ ਏ। ਕਾਫੀ ਡਰਾਉਣ ਤੋਂ ਬਾਅਦ ਆਖਿਰ ਛਿਪਕਲੀ ਲਿਫਾਫਾ ਛੱਡ ਕੇ ਭੱਜ ਜਾਂਦੀ ਏ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਲੱਗਦਾ ਇਸ ਛਿਪਕਲੀ ਦੇ ਪਰਿਵਾਰ ਵਿੱਚ ਕੋਈ ਬਿਮਾਰ ਹੋਣਾ ਏ, ਤਾਂ ਹੀ ਤਾਂ ਦਵਾਈਆਂ ਵਾਲਾ ਲਿਫਾਫਾ ਚੱਕ ਕੇ ਭੱਜ ਰਹੀ ਸੀ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਉਹ ਦਿਨ ਵੀ ਦੂਰ ਨਹੀਂ ਜਦੋਂ ਪਸ਼ੂ ਪੰਛੀ ਜਾਨਵਰ ਇਨਸਾਨਾਂ ਨੂੰ ਡਰਾਇਆ ਕਰਨਗੇ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।